ਤਰਲੋਚਨ ਸਿੰਘ ਲੋਚੀ ਬਣੇ ਬਰਮਾਣਾ ਸੁਸਾਇਟੀ ਦੇ ਬਰਾਂਚ ਕੀਰਤਪੁਰ ਸਾਹਿਬ ਦੇ ਪ੍ਰਧਾਨ। ਇਹ ਤਸਵੀਰਾਂ ਅੱਜ ਮਿਤੀ ਬਾਈ ਅਗਸਤ ਦਿਨ ਵੀਰਵਾਰ ਨੂੰ ਸਵੇਰੇ ਦਸ ਵਜੇ ਸਾਹਮਣੇ ਆਈਆਂ ਹਨ, ਜਦੋਂ ਬਰਮਾਣਾ ਸੁਸਾਇਟੀ ਦੀ ਬਰਾਂਚ ਕੀਰਤਪੁਰ ਸਾਹਿਬ ਦੇ ਆਪਰੇਟਰਾਂ ਵੱਲੋਂ ਤਰਲੋਚਨ ਸਿੰਘ ਲੋਚੀ ਨੂੰ ਪ੍ਰਧਾਨ ਚੁਣ ਲਿਆ ਗਿਆ। ਇਸ ਦੇ ਨਾਲ ਹੀ ਛੇ ਮੈਂਬਰਾਂ ਦੀ ਵੀ ਨਿਯੁਕਤੀ ਕੀਤੀ ਗਈ, ਜਿਸ ਵਿੱਚ ਗੁਰਿੰਦਰ ਸਿੰਘ ਦਬੂੜ, ਬਲਵੀਰ ਸਿੰਘ ਮੋੜਾ, ਕੁਲਵੀਰ ਸਿੰਘ ਮੋੜਾ, ਭਜਨ ਸਿੰਘ ਮੋੜਾ, ਨਿਰਮਲ ਸਿੰਘ, ਹਰਿੰਦਰ ਸਿੰਘ ਆਦਿ ਨੂੰ ਮੈਂਬਰ ਚੁਣਿਆ ਗਿਆ। ਇਸ ਮੌਕੇ ਨਵੇਂ ਚੁਣੇ ਪ੍ਰਧਾਨ ਅਤੇ ਮੈਂਬਰਾਂ ਨੇ ਕਿਹਾ ਕਿ ਜੋ ਆਪਰੇਟਰਾਂ ਵੱਲੋਂ ਉਹਨਾਂ ਤੇ ਵਿਸ਼ਵਾਸ ਜਤਾਇਆ ਗਿਆ ਹੈ, ਉਹ ਉਸ ਤੇ ਖਰਾ ਉਤਰਨਗੇ ਅਤੇ ਹਰ ਇੱਕ ਸਿੰਗਲ ਆਪਰੇਟਰ ਨਾਲ ਬਿਨਾਂ ਕਿਸੇ ਭੇਦਭਾਵ ਤੋਂ ਉਕਤ ਬ੍ਰਾਂਚ ਦਾ ਕੰਮ ਸੁਚੱਜੇ ਢੰਗ ਨਾਲ ਚਲਾਇਆ ਜਾਵੇਗਾ। ਆਓ ਸੁਣਦੇ ਹਾਂ ਇਸ ਮੌਕੇ ਕੀ ਕਿਹਾ ਨਵੇਂ ਨਿਯੁਕਤ ਪ੍ਰਧਾਨ ਤਰਲੋਚਨ ਸਿੰਘ ਲੋਚੀ ਅਤੇ ਹੋਰ ਮੈਂਬਰਾਂ ਨੇ।
ਧਾਂਦਲਾ ਸੀ ਇਹਦੇ ਵਿੱਚ, ਅਤੇ ਜਿਵੇਂ ਲੋਕਾਂ ਦੀ ਸਾਰਿਆਂ ਦੀ ਆਵਾਜ਼ ਸੀ ਅਤੇ ਸਾਡੇ ਹਲਕੇ ਦੇ ਮਾਣਯੋਗ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ, ਜਿਵੇਂ ਕਿ ਅੱਜ ਤੱਕ ਜਿਵੇਂ ਵੀ ਉਹ ਲੋਕਾਂ ਦੀ ਆਵਾਜ਼ ਸੁਣਦੇ ਆ, ਜਿਵੇਂ ਲੋਕ ਚਾਹੁੰਦੇ ਆ ਉਹ ਉੱਦਾਂ ਕਰਦੇ ਆ। ਮਤਲਬ ਇਹ ਵੀ ਇੱਕ ਅੱਜ ਤੱਕ ਦੀ ਮਿਸਾਲ ਹੈ ਵੀ ਉਹਨਾਂ ਤੱਕ ਇਹ ਆਵਾਜ਼ ਪੁੱਜੀ ਹੈ ਵੀ ਸਾਨੂੰ ਪਾਰਟੀ ਦਾ, ਸਰਕਾਰ ਦਾ ਮੈਂਬਰ ਚਾਹੀਦਾ, ਪਾਰਟੀ ਸਰਕਾਰ ਦਾ ਪ੍ਰਧਾਨ ਚਾਹੀਦਾ। ਇਹ ਸਾਰੇ ਆਪਰੇਟਰਾਂ ਦੀ ਮੰਗ ਸੀ, ਜਦੋਂ ਕਿ ਅੱਜ ਤੱਕ ਇੱਦਾਂ ਦਾ ਕਦੇ ਨਹੀਂ ਹੋਇਆ। ਬਹੁਤ ਸਰਕਾਰਾਂ ਆਈਆਂ, ਆਪਣਾ ਪ੍ਰਧਾਨ ਥੋਪ ਕੇ ਇੱਕ ਚੱਲਦੇ, ਉਹ ਆਪਣੀ ਮਰਜ਼ੀ ਕਰਦਾ ਸੀ ਅਤੇ ਕੋਈ ਕਿਸੇ ਆਪਰੇਟਰ ਦੀ ਉਰੇ ਸੁਣਵਾਈ ਨਹੀਂ ਹੁੰਦੀ ਸੀ। ਪਰ ਅਸੀਂ ਧੰਨਵਾਦ ਕਰਦੇ ਹਾਂ ਆਪਣੇ ਹਲਕੇ ਦੇ ਐਮ ਐਲ ਏ ਮਾਣਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ, ਜੋ ਇੱਕ ਇੱਕ ਜੋ ਆਪਣੇ ਹਲਕੇ ਦਾ ਨੁਮਾਇੰਦਾ ਹੈ, ਬੰਦੇ ਆ, ਉਹਨਾਂ ਦੀ ਸਾਰਿਆਂ ਦੀ ਗੱਲ ਸੁਣਦੇ ਹੈ ਅਤੇ ਲੋਕਾਂ ਦੇ ਹੱਕ ਵਿੱਚ ਜੋ ਲੋਕ ਪੱਖੀ ਨਿਰਣੇ ਆ ਉਹ ਲੈਂਦੇ ਹੈ। ਅਤੇ ਉਹਨਾਂ ਨੇ ਸਾਡੇ 'ਤੇ, ਮੇਰੇ 'ਤੇ ਵਿਸ਼ਵਾਸ ਜਤਾਇਆ, ਜੋ ਲੋਕਾਂ ਦੀ ਪਸੰਦ ਸੀ ਉਹ ਅੱਜ ਉਹਨਾਂ ਨੇ ਉਹ 'ਤੇ ਮੋਹਰ ਲਗਾਈ ਹੈ। ਅਤੇ ਉਹਨਾਂ ਨੇ ਇਹ ਵੀ ਕਿਹਾ ਹੈ ਜੋ ਵੀ ਕੰਮ ਹੈ, ਮਤਲਬ ਉਹ ਸਾਰੇ ਆਪਰੇਟਰਾਂ ਦੇ ਸਾਰਿਆਂ ਨੂੰ ਮਿਲ ਕੇ ਸਾਰਿਆਂ ਦੇ ਉਹਦੇ ਵਿੱਚ ਹੱਕ ਵਿੱਚ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ। ਸਾਰਿਆਂ ਦਾ ਰੁਜ਼ਗਾਰ ਹੈ, ਸਾਰਿਆਂ ਨੂੰ ਕੰਮ ਮਿਲਣਾ ਚਾਹੀਦਾ, ਸਾਰਿਆਂ ਦੀ ਤਰੱਕੀ ਹੋਣੀ ਚਾਹੀਦੀ। ਅਤੇ ਉਹ ਤੋਂ ਬਾਅਦ ਜੋ ਵੀ ਹੈ ਉਹਨਾਂ ਨੇ ਇਹ ਵੀ ਬੋਲਿਆ ਵੀ ਜੋ ਹੈ ਆਪਣੀ ਕਮੇਟੀ ਹੈ, ਜੋ ਮੈਂਬਰ ਹੈ, ਜੋ ਵੀ ਹੈ ਉਹ ਨਾਲ ਹੈ, ਮੈਂਬਰ ਸਾਰਿਆਂ ਦੀ ਸਹਿਮਤੀ ਨਾਲ ਬਣੇ ਹੈ, ਮੈਂਬਰਾਂ ਦੇ ਨਾਲ ਹੈ। ਜੋ ਵੀ ਫੈਸਲਾ ਉਹ ਜਿੰਨੇ ਵੀ ਆਪਰੇਟਰ ਹੈ ਉਹਨਾਂ ਦਾ ਫੈਸਲਾ ਮਨਜ਼ੂਰ ਹੋਊਗਾ। ਇਹ ਸਾਰਿਆਂ ਨੂੰ ਮਿਲ ਕੇ ਲੈ ਕੇ ਚੱਲਣ ਦਾ ਸਾਡਾ ਇਹੀ ਹੈ ਮੋਟਿਵ ਹੈ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਸੀ ਵੀ ਜਿਹੜਾ ਇੱਥੇ ਕੋਈ ਗਲਤ ਕੰਮ ਹੋ ਰਹੇ ਸੀ, ਵੀ ਕਿਸੇ ਦੀ ਗੱਡੀ ਦੇ ਚਾਰ ਚੱਕਰ ਲੱਗ ਰਹੇ ਸੀ ਤੇ ਕਿਸੇ ਦੀ ਗੱਡੀ ਦੇ ਕੋਈ ਅੱਠ ਚੱਕਰ, ਦਸ ਚੱਕਰ ਲੱਗਦੇ ਸੀ, ਤੇ ਇਹਦੇ ਵਿੱਚ ਲੋਕ ਬਹੁਤ ਪਰੇਸ਼ਾਨ ਸੀ। ਤੇ ਲੋਕਾਂ ਦੀ ਲੰਬੇ ਸਮੇਂ ਤੋਂ ਆਹੀ ਡਿਮਾਂਡ ਸੀ ਵੀ ਜੇ ਕੋਈ ਫੈਸਲਾ ਕੋਈ ਵਧੀਆ ਹੋਵੇ, ਇੱਥੇ ਕੋਈ ਵਧੀਆ ਮੈਂਬਰ ਬਣੇ, ਕੋਈ ਵਧੀਆ ਪ੍ਰਧਾਨ ਆਏ। ਤੇ ਹੁਣ ਇਹ ਲੋਕਾਂ ਦੀ ਸਰਬਸਹਿਮਤੀ ਨਾਲ ਹੀ ਇਹ ਸਿਸਟਮ ਬਣਿਆ ਜੀ, ਜਿਹੜਾ ਮੈਂਬਰ ਚੁਣੇ ਗਏ, ਪ੍ਰਧਾਨ ਬਣੇ। ਵੀ ਹੁਣ ਕੰਮ ਵੈਸੇ ਵਧੀਆ ਹੋਊਗਾ ਜੀ, ਕਿਸੇ ਨਾਲ ਕੋਈ ਨਜਾਇਜ਼ ਧੱਕਾ ਨਹੀਂ ਹੋਊਗਾ। ਕਿਸੇ ਦੀ ਗੱਡੀ ਕੋਈ ਐ ਨਹੀਂ ਆ ਵੀ ਕਿਸੇ ਦਸ ਬੰਦਿਆਂ ਵਾਲੀ ਦੀ ਗੱਡੀ ਪੰਦਰਾਂ ਚੱਕਰ ਲਾ ਦੂਗੀ, ਕੋਈ ਗਰੀਬ ਦੀ ਵੀ ਗੱਡੀ ਵੀ ਕੋਈ ਪੁੱਛੂਗਾ ਨਹੀਂ, ਉਹ ਨਹੀਂ ਹੋਊਗਾ ਜੀ। ਵੀ ਕੰਮ ਸਹੀ ਤਰੀਕੇ ਦੇ ਨਾਲ ਹੋਊਗਾ, ਨਜਾਇਜ਼ ਨਹੀਂ ਕਿਸੇ ਦੇ ਨਾਲ ਹੋਣ ਦੇਵਾਂਗੇ ਜੀ। ਜਿੱਥੇ ਮਰਜ਼ੀ ਸਾਨੂੰ ਜਦ ਮਰਜ਼ੀ ਬੁਲਾਵੇ ਤੇ ਠੀਕ ਢੰਗ ਦੇ ਨਾਲ ਕੰਮ ਕਰਾਂਗੇ ਜੀ। ਲੋਕਾਂ ਨੇ ਸਾਨੂੰ ਚੁਣਿਆ ਜੀ, ਵਿਸ਼ਵਾਸ ਤਾਂ ਲੋਕਾਂ ਨੂੰ ਵੀ ਵਧੀਆ ਕੰਮ ਕਰਾਂਗੇ ਤੇ ਅਸੀਂ ਕੰਮ ਵੀ ਵੈਸੇ ਲੋਕਾਂ ਦੇ ਹਿਸਾਬ ਨਾਲ ਠੀਕ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਅਸੀਂ ਇਸ ਯੂਨੀਅਨ ਤੇ ਸਾਡਾ ਜਿਹੜਾ ਪੰਜਾਬ ਦੀ ਟਰੱਕ ਸੁਸਾਇਟੀ ਆ ਉਹ ਅਲੱਗ ਹੈ, ਪਰ ਕਿਤੇ ਨਾ ਕਿਤੇ ਹੁਣ ਆ ਜਿਹੜੇ ਪੰਦਰਾਂ ਦਿਨ ਤੋਂ ਪਿਛਲਿਆਂ ਤੋਂ, ਜਿਹਦੇ ਵਿੱਚ ਦੋ ਤਿੰਨ ਇੰਸੀਡੈਂਟਸ ਵੀ ਹੋਏ, ਚਾਹ ਉਹ ਮੁੰਡਾ ਚੱਕਿਆ ਇੱਥੋਂ, ਚਾਹ ਹੋਰ ਵੀ ਲੜ ਲੜਾਈ ਦਾ ਖਤਰਾ ਜਿਹੜਾ ਬਣਦਾ ਗਿਆ। ਸਾਡੇ ਭਰਾ ਏ, ਅਸੀਂ ਇੱਕੋ ਪਿੰਡਾਂ 'ਚੋਂ ਉੱਠ ਕੇ ਆਉਂਦੇ, ਕਿਸੇ ਦੀ ਗੱਡੀ ਇੱਧਰ ਵੀ ਹੈਗੀ, ਉੱਧਰ ਵੀ ਹੈਗੀ। ਸੋ ਸਾਰੇ ਵੀਰਾਂ ਦੀ ਕਹਿਣ ਤੇ ਅਸੀਂ ਜਿਹੜੇ ਇੱਥੇ ਆਏ ਵੀ ਇੱਥੇ ਮਤਲਬ ਕਿ ਕੋਈ ਸੁਣਵਾਈ ਨਹੀਂ ਹੋ ਰਹੀ। ਇਹ ਤੋਂ ਪਹਿਲਾਂ ਤੇਰਾਂ ਮੈਂਬਰ ਜਿਹੜੇ ਸਾਰਿਆਂ ਨੇ ਸਾਰਿਆਂ ਦੀ ਸਹਿਮਤੀ ਨਾਲ ਇੱਥੇ ਲੱਗ ਗਏ ਤੇ, ਪਰ ਫਿਰ ਇੱਕ ਇਕੱਲੇ ਬੰਦੇ ਦਾ ਨਾਂ ਅਨਾਉਂਸ ਹੁੰਦਾ, ਉਹ ਆ ਕੇ ਇਹਨਾਂ ਬੰਦਿਆਂ ਨੂੰ ਚੁਣਿਆ ਮੈਨੂੰ, ਜਿਹੜੇ ਬੰਦੇ ਲੋਕਾਂ ਨੇ ਚੁਣਤੇ ਉਹਨਾਂ ਨੂੰ ਕਹਿੰਦਾ ਵੀ ਤੁਹਾਡੀ ਕੋਈ ਲੋੜ ਨਹੀਂ ਹੈਗੀ, ਮੈਂ ਇਕੱਲਾ ਹੀ ਹੈਗਾ ਸ਼ੇਰ। ਮੈਂ ਕਹਿਣਾ ਚਾਹੁੰਦਾ ਵੀ ਜਦੋਂ ਤੇਰਾਂ ਬੰਦੇ ਲੋਕਾਂ ਨੇ ਚੁਣੇ ਤੇ ਉੱਥੇ ਕਿਤੇ ਨਾ ਕਿਤੇ ਸਾਡੀ ਇਸ ਗੱਲ ਦੀ ਘਾਟ ਪਈ ਤੀ, ਸਾਰੇ ਪ੍ਰਸ਼ਾਸਨ ਦੀ ਵੀ, ਵਿੱਚੇ ਮੌਕੇ ਦੇ ਮੰਤਰੀ ਸਾਹਿਬ ਦੀ। ਉਹਨੂੰ ਚਾਹੀਦਾ ਤਾਂ ਵੀ ਤੇਰਾਂ ਚੁਣ ਤੇ ਗੱਲ ਖਤਮ। ਉੱਥੇ ਇੱਕ ਨਾਂ ਅਨਾਉਂਸ ਕਰਕੇ ਭੇਜ ਕੇ ਇੱਕ ਬੰਦੇ ਨੂੰ ਇੱਥੇ ਬਿਠਾਉਣ ਦੇ ਨਾਲ ਜਿਹੜਾ ਹਫਤਾ ਜਿਹੜਾ ਸਾਡਾ ਕੀਰਤਪੁਰ ਸਾਹਿਬ ਦਾ ਐਸਾ ਮਾਹੌਲ ਬਣਿਆ ਰਿਹਾ ਵੀ ਹੁਣ ਵੀ ਲੜਾਈ ਹੋਈ, ਹੁਣ ਵੀ ਲੜਾਈ ਹੋਈ। ਮੈਂ ਕਿਤੇ ਨਾ ਕਿਤੇ ਇਹ ਗੱਲ ਦੀ ਜ਼ਰੂਰ ਘਾਟ ਮਹਿਸੂਸ ਕਰਦਾ ਵੀ ਜਦੋਂ ਪਤਾ ਹੀ ਨਾ ਹੋਵੇ, ਮੈਂ ਜਾ ਕੇ ਉੱਥੇ ਕਹਿ ਦੇਣਾ ਵੀ ਮੇਰੇ ਨਾਲ ਸਾਰਾ ਇਲਾਕਾ ਹੈ, ਕਿਸੇ ਨੂੰ ਕਿਆ ਪਤਾ ਉਹ ਮੰਤਰੀ ਸਾਹਿਬ ਚੰਡੀਗੜ੍ਹ ਬੈਠੇ। ਕਿਤੇ ਨਾ ਕਿਤੇ ਮੈਂ ਕਹਿੰਦਾ ਵੀ ਲੋਕਾਂ ਦੇ ਵਿੱਚ ਐਨ ਸੀ ਆਰ ਡੀ ਲੈ ਕੇ ਜੋ ਕਿਸੇ ਦਾ ਨਾਂ ਅਨਾਉਂਸ ਕਰਨਾ, ਚਾਹ ਕੱਲ੍ਹ ਨੂੰ ਹੋਰ ਗੱਲਾਂ 'ਚ ਵੀ ਕੋਈ ਡੈਰੀਆਂ ਦੇ ਪ੍ਰਧਾਨ, ਕੋਈ ਕਿਤੇ ਦੇ ਪ੍ਰਧਾਨ, ਅੱਜ ਕੱਲ੍ਹ ਮਿਲਕਤ ਦੀ ਜਿਹੜੀ ਗੱਲ ਹੈ ਬੰਦ ਹੋਣੀ ਚਾਹੀਦੀ। ਪਬਲਿਕ ਦੀ ਸੁਣ ਕੇ ਜੋ ਲੋਕਾਂ ਦੇ ਮਨ ਦੀ ਇੱਛਾ ਹੈ ਉਹਨੂੰ ਮੰਤਰੀ ਸਾਹਿਬ ਨਾਲ ਹੋ ਕੇ ਆਪ, ਮੈਂ ਤਾਂ ਬੜਾ ਜੀ ਐਂ ਕਰਦਾ ਤਾਂ ਜੇ ਕਿਤੇ ਉਹ ਆਪ ਆ ਕੇ ਇੱਥੇ ਬੈਠ ਕੇ ਗੱਲ ਚੁਣਦੇ, ਲੋਕਾਂ ਨੂੰ ਕਹਿੰਦੇ ਹਾਂ ਤੁਹਾਨੂੰ ਕੌਣ ਚਾਹੀਦਾ। ਪਰ ਚਲੋ ਲੇਟ ਹੈ, ਦੇਰ ਹੈ, ਦਰੁਸਤ ਆ ਗਿਆ ਕੰਮ, ਫਿਰ ਵੀ ਜਿਹੜੀ ਲੋਕਾਂ ਦੀ ਮੰਗ ਹੋ ਗਈ। ਅਸੀਂ ਕੱਲ੍ਹ ਸਾਨੂੰ ਤਾਂ ਉਸ ਬੰਦੇ ਤੱਕ ਤਾਂ ਵੀ ਉਹ ਚਾਰ ਬੰਦੇ ਉਹੀ ਵਾਰ-ਵਾਰ ਆਈ ਜਾਣਗੇ, ਲੋਕ ਨਹੀਂ ਚਾਹੁੰਦੇ। ਪਰ ਅਸੀਂ ਕੱਲ੍ਹ ਵੀਰ ਪਰੀ ਦੇ ਉੱਪਰ ਕਿਹਾ ਤਾਂ ਵੀ ਦੇਖੋ ਤਰਲੋਚਨ ਸਿੰਘ ਆਪਣੀ ਟੀਮ ਲੈ ਕੇ ਜੋ ਇਹਨਾਂ ਦੇ ਵਿੱਚੋਂ ਬਣਦੇ, ਜੋ ਗੱਡੀਆਂ ਚੱਲਦੀਆਂ, ਉਹਨੂੰ ਲੈ ਕੇ ਇਹਦੀ ਗੱਲ ਦੀ ਲੀਡ ਕਰੇ।
ਪਰ ਫੇਰ ਵੀ ਨਹੀਂ ਉਹਨਾਂ ਨੂੰ ਭਾਉਂਦਾ ਤਾਂ ਉਹਨਾਂ ਨੂੰ ਪਤਾ ਤਾਂ ਵੀ ਜੇ ਤਰਲੋਚਨ ਵੀ ਆ ਕੇ ਗੱਲ ਤਾਂ ਉਹੀ ਆ ਗਈ ਫੇਰ ਵੀ ਸਾਡੀ ਨਾ ਫੇਰ ਨਾ ਚੱਲੀ। ਉਹਨੀ ਫੇਰ ਗੱਲ ਅੜਿੱਕਾ ਅੜਾਤਾ ਤਾਂ ਅਸੀਂ ਤਾਂ ਇੱਥੇ ਦੇਖੋ ਇਹਦੇ ਨਾਂ ਤੇ ਵੀਰ ਦੇ ਨਾਂ ਤੇ ਜੈਕਾਰੇ ਵੀ ਛੱਡਤੇ ਤੇ ਸਾਰਿਆਂ ਦੀ ਸਹਿਮਤੀ ਵੀ ਜਤਾ ਦਿੱਤੀ, ਪਰ ਚਲੋ ਕੋਈ ਨਾ ਕੋਈ ਜਿਹੜੀ ਅੜਿੱਕਾ ਹੈ ਮਾੜਾ ਮੋਟਾ ਉਹ ਵੀ ਖਤਮ ਹੋ ਗਿਆ। ਅੱਜ ਅਸੀਂ ਜਿਹੜਾ ਸਾਰਿਆਂ ਨੇ ਇੱਕ ਮੁੜਤਾ ਹੋ ਕੇ ਇਸ ਵੀਰ ਦੇ ਉੱਪਰ ਮੋਹਰ ਲਾਈ ਤੇ ਨਾਲ ਛੇ ਮੈਂਬਰ ਹੋਰ ਲਾ ਕੇ ਸੱਤ ਜਣੇ ਜਿਹੜੇ ਇਕੱਠੇ ਕਰਕੇ ਹੁਣ ਅਸੀਂ ਆਸ ਕਰਦੇ ਹਾਂ, ਸੱਚੇ ਪਾਤਸ਼ਾਹ ਮੂਹਰੇ ਅਰਦਾਸ ਵੀ ਕਰਦੇ ਹਾਂ ਵੀ ਜਿਹੜਾ ਕੰਮ ਹੈ ਨਿਰਪੱਖ ਐਨ ਸਹੀ ਢੰਗ ਦੇ ਨਾਲ ਚੱਲੇ। ਵੀਰ ਹੋਰੀ ਬਲਵੀਰ ਸਿੰਘ ਸਾਡਾ ਵੀਰਾ, ਹੋਰ ਸਾਡੇ ਆਈ ਵੀਰੇ ਹੋਰੀ, ਜਿੰਨੇ ਕਹਿ ਲਓ ਇਹ ਸਾਰੇ ਬੰਦੇ ਹੁਣ ਸਭ ਦੀ ਸੁਣ ਕੇ ਇਕੱਠੇ ਹੋ ਕੇ ਬਹਿ ਕੇ ਜਿਹੜਾ ਸਾਫ਼ ਕੰਮ ਕਰਨਗੇ ਤੇ ਗਾਂ ਬਾਤ ਹੈ ਜਿਹੜਾ ਰੌਲਾ ਹੈ ਇਹ ਖਤਮ ਹੋਵੇ। ਜਿਹੜੀ ਇਹ ਪਿਰਤ ਹੈ ਸਭ ਤੋਂ ਬੜੀ ਗੱਲ ਮੈਂ ਕਹੂੰਗਾ ਜ਼ਰੂਰ, ਅੱਜ ਮੈਨੂੰ ਸੋਨੂ ਵੀਰ ਵੀ ਕਹਿੰਦਾ ਵੀ ਇਹ ਗੱਲ ਜ਼ਰੂਰ ਕਹਿ ਤੂੰ ਵੀ ਜਿਹੜੀ ਪਿਰਤ ਹੈ ਟੁੱਟੀ ਹੈ ਪ੍ਰਧਾਨੀ ਵਾਲੀ ਵੀ ਮੌਕੇ ਦੇ ਐਮ ਐਲ ਏ ਦਾ ਬੰਦਾ ਠੀਕ ਹੈ ਬਿਲਕੁਲ। ਮੈਂ ਬੈਂਸ ਸਾਹਿਬ ਦਾ ਇਸ ਗੱਲ ਦਾ ਲੇਟ ਗੱਲ ਹੋਈ ਚਾਹ ਸਵਾਗਤ ਕਰਦਾ ਵੀ ਜਿਹੜੀ ਇਹ ਪਿਰਤ ਹੈ ਜਿੱਦਾਂ ਲੋਕ ਚਾਹੁੰਦੇ ਉਦਾਂ ਦੀ ਉਹਨਾਂ ਨੇ ਚੋਣ ਕਰਵਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਇਹ ਹੈ, ਜਿਹੜੀ ਇਹ ਜੱਦੋ ਜਹਿਦ ਇੰਨੇ ਦਿਨ ਤੋਂ ਚੱਲ ਰਹੀ ਸੀ, ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਆਪਣੇ ਸਾਰੇ ਆਪਰੇਟਰਾਂ ਦਾ, ਆਪਣੇ ਆਪਰੇਟਰ ਵੀ ਅਤੇ ਹੋਰ ਵੀ ਸਾਡੇ ਭਰਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਦੀ ਜਿੱਤ ਹੈ, ਲੋਕਾਂ ਦੀ ਜਿੱਤ ਹੈ। ਦੂਜਾ ਧੰਨਵਾਦ ਮੈਂ ਕਰਦਾ ਪ੍ਰਸ਼ਾਸਨ ਦਾ। ਪ੍ਰਸ਼ਾਸਨ ਨੇ ਵੀ ਸਾਥ ਦਿੱਤਾ ਹੈ, ਚਲੋ ਸਾਡੀ ਗੱਲਬਾਤ ਸੁਣੀ ਹੈ ਅਤੇ ਅੱਗੇ ਉਹਨੂੰ ਪਹੁੰਚਾਇਆ ਹੈ, ਅਤੇ ਤਾਂ ਜਿਹੜੀ ਇਹ ਗਰੀਬਾਂ ਦੀ ਆ, ਕਹਿ ਲਓ ਤੁਸੀਂ ਆਮ ਲੋਕਾਂ ਦੀ ਆਵਾਜ਼ ਜਿਹੜੀ ਉੱਪਰ ਤੱਕ ਗਈ ਹੈ। ਜਿਹੜਾ ਇੱਥੇ ਮੇਨ ਮੁੱਦਾ ਸੀਗਾ, ਉਹ ਕੋਈ ਜ਼ਿਆਦਾ ਵੱਡਾ ਨਹੀਂ ਕਹਿ ਲਓ, ਉਹ ਸਾਡਾ ਵੱਡਾ ਬਣਾਇਆ ਗਿਆ, ਕਿਉਂਕਿ ਇੱਥੇ ਪੰਜ ਚਾਰ ਬੰਦੇ ਹੈ ਜਿਹੜੇ ਆਪਣੇ ਆਪਣੀਆਂ ਚੱਲਦੀਆਂ ਚਲਾਉਂਦੇ ਰਹੇ, ਪਹਿਲਾਂ ਤੋਂ ਹੁੰਦਾ ਆ ਰਿਹਾ ਇਹ। ਅਸੀਂ ਇਸ ਗੱਲ ਦਾ ਵਿਰੋਧ ਕਰਦੇ ਸੀ ਵੀ ਚਲੋ ਹਰ ਬੰਦੇ ਨੂੰ ਬਰਾਬਰ ਦਾ ਅਧਿਕਾਰ ਮਿਲੇ। ਇੱਥੇ ਕੁਛ ਬੰਦਿਆਂ ਦੇ ਸੋਲਾਂ ਸੋਲਾਂ ਚੱਕਰ, ਕੁਛ ਬੰਦਿਆਂ ਦੇ ਵਿਚਾਰਿਆਂ ਦੇ ਜਿਹੜੇ ਆਮ ਲੋਕ ਹੈ ਉਹਨਾਂ ਦੇ ਤਿੰਨ ਤਿੰਨ ਚੱਕਰ, ਕੁਛ ਬਗਾਰਾਂ ਦਾ ਗੰਦ, ਕੁਛ ਸਪੈਸ਼ਲਾਂ ਦਾ ਗੰਦ। ਇਹ ਜਿਹੜਾ ਸਿਸਟਮ ਹੈ, ਇਹ ਤੋਂ ਲੋਕ ਆਪ ਮੁਹਾਰੇ ਤੰਗ ਹੋ ਗਏ, ਸਾਰੇ ਹੀ ਇਕੱਠੇ ਹੋ ਗਏ। ਇਕੱਠੇ ਹੋ ਕੇ ਲੋਕਾਂ ਨੇ ਜਿਹੜਾ ਇਹ ਆਪਣਾ ਇੱਕ ਇਕੱਠ ਬਣਾ ਲਿਆ, ਜਿਹਦੇ ਕਰਕੇ ਅੱਜ ਅਸੀਂ ਇਸ ਚੀਜ਼ ਨੂੰ ਜਿੱਤ ਪਾਏ ਆ ਲੋਕਾਂ ਦੀ ਵਜ੍ਹਾ ਨਾਲ। ਅਤੇ ਇਹਦੇ ਵਿੱਚ ਹੁਣ ਅਸੀਂ ਇਹੀ ਵਿਸ਼ਵਾਸ ਦਿਵਾਉਂਦੇ ਆ, ਚਲੋ ਪ੍ਰਸ਼ਾਸਨ ਨੇ ਵੀ ਸਾਡੀ ਮਦਦ ਕੀਤੀ, ਮੰਤਰੀ ਸਾਹਿਬ ਤੱਕ ਵੀ ਗੱਲ ਪਹੁੰਚੀ, ਉਹਨਾਂ ਨੇ ਦੇਖਿਆ, ਸਾਰੀ ਚੀਜ਼ ਨੂੰ ਵਾਚ ਕੀਤਾ। ਚਲੋ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਵੀ ਉਹਨਾਂ ਦੇ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹਨੂੰ ਸੁਣਿਆ ਅਤੇ ਉਹਨੂੰ ਮਨਜ਼ੂਰ ਕੀਤਾ। ਅਸੀਂ ਤਰਲੋਚਨ ਸਿੰਘ ਜੀ ਨੂੰ ਜੇ ਅੱਜ ਪ੍ਰਧਾਨ ਬਣਾਇਆ, ਨਾਲ ਜਿਹੜੀ ਕਮੇਟੀ ਹੈ ਵਿੱਚ ਮੈਂ ਵੀ ਮੈਂਬਰ ਹੈ, ਤਾਂ ਸਾਡਾ ਮੈਂਬਰਾਂ ਦਾ ਇਹ ਧਰਮ ਬਣਦਾ ਵੀ ਇਹਨਾਂ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹਨੂੰ ਆਪਾਂ ਬੁਲੰਦ ਕਰੀਏ ਅਤੇ ਆਪਾਂ ਕਿਸੇ ਵੀ ਕਿਸਮ ਦੇ ਨਾਲ ਕਿਸੇ ਵੀ ਦਬਾਅ ਦੇ ਵਿੱਚ ਆ ਕੇ, ਕਿਸੇ ਵੀ ਬੰਦੇ ਦੇ ਦਬਾਅ 'ਚ ਆ ਕੇ ਕੋਈ ਵੀ ਗਲਤ ਫੈਸਲਾ ਨਹੀਂ ਲਵਾਂਗੇ। ਇਹ ਸਾਡਾ ਪਹਿਲਾ ਜਿਹੜਾ ਕੰਮ ਹੈ ਅਤੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਤਰਲੋਚਨ ਸਿੰਘ ਦੇ ਨਾਲ ਖੜ੍ਹੇ ਆ। ਇਹਨਾਂ ਨੂੰ ਇਹੀ ਕਹਿਣਾ ਹੈ ਵੀ ਤੁਸੀਂ ਸੱਚ ਦੀ ਆਵਾਜ਼ ਜਿਹੜੀ ਅੱਗੇ ਰੱਖਣੀ ਹੈ ਅਤੇ ਆਪਾਂ ਪਿੱਛੇ ਉਹਦੇ 'ਤੇ ਪੂਰਾ ਪਹਿਰਾ ਦੇਵਾਂਗੇ ਜੀ।
ਜਿਹੜੀ ਨਵੀਂ ਕਮੇਟੀ ਤੇ ਨਵਾਂ ਪ੍ਰਧਾਨ ਦੀ ਚੋਣ ਹੋਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਜਿਹੜਾ ਸਾਡਾ ਬੈਂਸ ਸਾਹਿਬ ਨੇ ਸਾਡੀ ਪੁਕਾਰ ਸੁਣੀ ਹੈ, ਜਿਹੜੇ ਸਾਡੀ ਕਮੇਟੀ ਬਣਾਈ, ਸਾਡੇ ਮੇਰੇ ਭਤੀਜੇ ਨੂੰ ਤਰਲੋਚਨ ਸਿੰਘ ਨੂੰ ਜਿਹੜਾ ਪ੍ਰਧਾਨ ਵੀ ਬਣਾਇਆ। ਪ੍ਰਧਾਨ ਕਿਹਾ, ਸਾਡਾ ਤਾਂ ਜਿਹੜਾ ਕੰਮ ਹੈ ਨਾ, ਉਹ ਸਾਡਾ ਉੱਪਰ ਵਾਲਿਆਂ ਨਾਲ ਮਿਲ ਕੇ ਹੀ ਚੱਲਣਾ। ਜੇ ਅਸੀਂ ਹੁਣ ਕੋਈ ਅਸੀਂ ਆਪਣੇ ਅਲੱਗ ਕੋਈ ਕੋਈ ਕਰੀਏ ਨਾ, ਫਿਰ ਨਹੀਂ ਸਾਡੀ ਗੱਲ ਚੱਲਦੀ, ਕਿਉਂਕਿ ਸਾਡਾ ਮੁੱਢ ਤੇ ਉਹਨਾਂ ਨਾਲ ਸਾਥ ਰਿਹਾ। ਸਾਡੇ ਜਿਹੜੇ ਇਹ ਜਿਹੜੀ ਸਾਡੀ ਸੁਸਾਇਟੀ ਹੈ ਨਾ, ਉਹਨਾਂ ਦੇ ਨਾਲ ਹੀ ਚੱਲਦੀ। ਕਿਉਂ ਸਾਨੂੰ ਬਾਕੀ ਇਹਨਾਂ ਧੰਨਵਾਦ ਸਾਡੇ ਹਰਜੋਤ ਸਿੰਘ ਬੈਂਸ ਜੀ ਦਾ, ਜਿਨ੍ਹਾਂ ਨੇ ਕਮੇਟੀ ਬਣਾ ਕੇ ਸਾਡਾ ਵਿਸ਼ਵਾਸ ਜਿੱਤਿਆ ਅਤੇ ਸਾਨੂੰ ਸਾਰਿਆਂ ਨੂੰ ਆਪਰੇਟਰਾਂ ਦਾ ਧੰਨਵਾਦ ਜਿਹੜੇ ਇਕੱਠੇ ਹੋ ਕੇ ਸਾਡਾ ਇਹ ਕੰਮ ਇਹ ਸਿਰੇ ਚੜ੍ਹਾਇਆ। ਬਸ ਇੰਨਾ ਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਰੀਬ ਆਪਰੇਟਰਾਂ ਦੀ ਜਿਹੜੀ ਆ ਉਹ ਮੰਗਾਂ ਸੁਣੀਆਂ ਜਾਣਗੀਆਂ।
ਬਿਲਕੁਲ ਜੀ, ਜਿਹੜੀ ਆਪਰੇਟਰਾਂ ਦੀ ਮੇਨ ਮੰਗ ਸੀ, ਇਹ ਕਹਿੰਦੇ ਸੀ ਵੀ ਪਹਿਲੀ ਗੱਲ ਤਾਂ ਇੱਥੇ ਸਿੰਗਲ ਪ੍ਰਧਾਨ ਬੈਠਦਾ ਰਿਹਾ ਅੱਜ ਤੱਕ, ਜਦੋਂ ਦੀ ਵੀ ਯੂਨੀਅਨ ਬਣੀ ਹੈ। ਇਹ ਰਵੀਤ ਰਵਾਇਤ ਹੈ ਜਿਹੜੀ ਇਹ ਟੁੱਟੀ ਹੈ। ਪ੍ਰਧਾਨ ਦੇ ਨਾਲ ਨਾਲ ਜਿਹੜੇ ਮੈਂਬਰ ਲਾਉਣ ਦੀ ਜਿਹੜੀ ਮੰਗ ਸੀ ਇਹਨਾਂ ਦੀ, ਉਹ ਪ੍ਰਵਾਨ ਕੀਤੀ ਗਈ ਹੈ। ਇਸ ਤੋਂ ਪਹਿਲਾਂ ਵੀ ਜਿਹੜਾ ਜੋ ਵੀ ਡਿਸਪਿਊਟ ਹੋਇਆ, ਉਹਦੇ ਵਿੱਚ ਕੁਝ ਮਿਸ ਅੰਡਰਸਟੈਂਡਿੰਗਾਂ ਹੋਈਆਂ। ਜੋ ਵੀ ਸਾਡੇ ਪਹਿਲਾਂ ਪ੍ਰਧਾਨ ਸੀ, ਉਹਨਾਂ ਨੇ ਆਪਣੇ ਪਰਿਵਾਰਕ ਰੁਝੇਵਿਆਂ ਕਰਕੇ ਉਹ ਛੱਡ ਕੇ ਚਲੇ ਗਏ ਅਤੇ ਜਿਨ੍ਹਾਂ ਨੂੰ ਦੁਬਾਰਾ ਬਲਬੀਰ ਸਿੰਘ ਧੀਰੀ ਜਿਹੜੇ ਪਹਿਲਾਂ ਰਹਿ ਕੇ ਗਏ ਹੈ, ਉਹਨਾਂ ਨੇ ਜਾ ਕੇ ਕਿਹਾ ਵੀ ਠੀਕ ਹੈ, ਮੇਰੇ ਨਾਲ ਸਾਰੇ ਬੰਦੇ ਮੈਕਸੀਮਮ ਸਹਿਮਤ ਹੈ ਵੀ ਇਸ ਕਰਕੇ ਮੈਂ ਚਲਾ ਲੂੰਗਾ। ਮੰਤਰੀ ਸਾਹਿਬ ਨੇ ਸੋਚਿਆ ਵੀ ਠੀਕ ਹੈ, ਪਹਿਲਾਂ ਰਹਿ ਕੇ ਗਏ ਔਰ ਤੁਹਾਨੂੰ ਪਤਾ ਮੰਤਰੀ ਸਾਹਿਬ ਦੀ ਸੋਚ ਉਹ ਪਾਰਟੀ ਵਾਈਜ਼ ਤੋਂ ਉੱਪਰ ਤੋਂ ਉੱਠ ਕੇ ਚੱਲਦੇ। ਉਹਨਾਂ ਨੇ ਨਹੀਂ ਸੋਚਿਆ ਵੀ ਬੰਦਾ ਕਿਹੜੀ ਪਾਰਟੀ ਦਾ ਕਿਹੜੀ ਦਾ ਨਹੀਂ। ਉਹਨਾਂ ਨੇ ਕਿਹਾ ਵੀ ਠੀਕ ਹੈ, ਇਹ ਪਹਿਲਾਂ ਵੀ ਚਲਾ ਕੇ ਗਏ, ਅੱਗੇ ਵੀ ਵਧੀਆ ਤਰੀਕੇ ਨਾਲ ਚਲਾ ਲੈਣਗੇ। ਪਰ ਜਦੋਂ ਇੱਥੇ ਲੋਕਾਂ ਨੇ ਵਿਰੋਧ ਕੀਤਾ, ਉਹਨਾਂ ਨੂੰ ਪਤਾ ਲੱਗਿਆ ਵੀ ਜਿਹੜੇ ਜ਼ਿਆਦਾਤਰ ਲੋਕ ਹੈ ਉਹ ਨਹੀਂ ਹੈ ਇਹਨਾਂ ਦੇ ਹੱਕ 'ਚ, ਕਿ ਪਹਿਲਾਂ ਰਹਿ ਕੇ ਗਏ ਹੈ, ਕਿਸੇ ਨਵੇਂ ਬੰਦੇ ਨੂੰ ਮੌਕਾ ਦੇਣਾ ਚਾਹੀਦਾ। ਅਤੇ ਮੰਤਰੀ ਸਾਹਿਬ ਨੇ ਉਹ ਜਿਹੜੀ ਗੱਲ ਮੰਗ ਹੈ ਉਹਨਾਂ ਦੀ ਮੰਗੀ ਮੰਨੀ ਹੈ। ਅਤੇ ਜਿਨ੍ਹਾਂ ਲੋਕਾਂ ਜਿਨ੍ਹਾਂ ਲ- ਇੱਥੇ ਪਬਲਿਕ ਦੀ ਇਹ ਮੰਗ ਸੀ ਵੀ ਤੁਹਾਡਾ ਨੌਜਵਾਨ ਮੁੰਡਾ ਹੈ ਤਰਲੋਚਨ ਸਿੰਘ ਲੋਚੀ, ਇਹਨੂੰ ਲਾ ਦਿਓ, ਸਾਨੂੰ ਕੋਈ ਦਿੱਕਤ ਨਹੀਂ ਹੈ, ਅਤੇ ਨਾਲ ਇਹਦੇ ਮੈਂਬਰ ਲਗਾ ਦਿਓ। ਮੰਤਰੀ ਸਾਹਿਬ ਨੇ ਜਿਹੜੀ ਉਹ ਮੰਗ ਮੰਨ ਲਈ ਅਤੇ ਅਸੀਂ ਧੰਨਵਾਦ ਕਰਦੇ ਹਾਂ। ਇੱਕ ਚੀਜ਼ ਮੈਂ ਕਹਿਣੀ ਚਾਹੁੰਦਾ ਵੀ ਠੀਕ ਹੈ, ਮਿਸਅੰਡਰਸਟੈਂਡਿੰਗਾਂ ਹੁੰਦੀਆਂ, ਬੜਾ ਕੁਛ ਹੋ ਜਾਂਦਾ, ਪਰ ਇੱਕ ਚੀਜ਼ ਦੀ ਤਾਰੀਫ ਕਰਨੀ ਬਣਦੀ ਹੈ ਵੀ ਜਿਹੜੀ ਉਹਨਾਂ ਦੀ ਰਾਜਨੀਤੀ ਹੈ ਉਹ ਬਾਕੀ ਸਾਰਿਆਂ ਨਾਲੋਂ ਅਲੱਗ ਹੈ। ਅਗਰ ਇੱਥੇ ਉਹੀ ਮੰਨ ਲਓ ਕਿਸੇ ਨੇ ਪੁਰਾਣਿਆਂ ਚੋਂ ਕਿਸੇ ਨੇ ਬਿਠਾ ਲਿਆ ਹੁੰਦਾ ਤਾਂ ਮੈਨੂੰ ਨਹੀਂ ਲੱਗਦਾ ਵੀ ਲੋਕਾਂ ਦੀ ਮੰਗ ਕਿਸੇ ਨੇ ਮੰਨਣੀ ਸੀ। ਧੱਕਾ ਵੀ ਹੋਣਾ ਤਾਂ ਸਭ ਕੁਛ ਹੋਣਾ, ਤਾਂ ਉਹਨਾਂ ਨੇ ਆਪਣਾ ਹੀ ਬੰਦਾ ਬਿਠਾਲ ਕੇ ਰਹਿਣਾ ਤਾਂ ਜੋ ਰਵਾਇਤ ਅੱਜ ਤੱਕ ਚੱਲਦੀ ਆਈ ਹੈ। ਅਤੇ ਨਵਾਂ ਮੁੰਡਾ ਹੈ, ਨੌਜਵਾਨ ਹੈ, ਇਹਨੂੰ ਜ਼ਿੰਮੇਵਾਰੀ ਮਿਲੀ ਹੈ। ਅਸੀਂ ਇਹ ਤੋਂ ਆਸ ਕਰਦੇ ਹਾਂ ਵੀ ਜੋ ਲੋਕਾਂ ਦੀਆਂ ਉਮੀਦਾਂ ਹੈ ਉਹਨਾਂ 'ਤੇ ਇਹ ਖਰਾ ਉਤਰੂਗਾ। ਅਤੇ ਜਿਹੜੇ ਆਮ ਲੋਕ ਹੈ, ਗਰੀਬ ਹੈ, ਉਹਨਾਂ ਨੇ ਇਸ ਗੱਲ 'ਤੇ ਉਹਨਾਂ ਦੀ ਉਹਨਾਂ ਨੂੰ ਇਹ ਆਸ ਹੈ ਵੀ ਸਾਰਿਆਂ ਨਾਲ ਬਰਾਬਰ ਸਾਰਿਆਂ ਦੇ ਚੱਕਰ ਲੱਗੂਗੇ, ਕਿਸੇ ਨਾਲ ਕੋਈ ਭੇਦਭਾਵ ਨਹੀਂ ਹੋਊਗਾ। ਅਤੇ ਸਾਨੂੰ ਇਹਦੇ ਤੋਂ ਪੂਰੀ ਆਸ ਹੈ, ਉਮੀਦ ਹੈ ਅਤੇ ਅਸੀਂ ਇਹਨੂੰ ਵਧਾਈ ਵੀ ਦਿੰਦੇ ਹਾਂ ਅਤੇ ਅੱਗੇ ਵਾਸਤੇ ਸ਼ੁਭਕਾਮਨਾ ਵੀ ਦਿੰਦੇ ਹਾਂ ਵੀ ਇਹ ਵਧੀਆ ਤਰੀਕੇ ਨਾਲ ਇਸ ਯੂਨੀਅਨ ਨੂੰ ਚਲਾਵੇ ਤਾਂ ਕਿ ਲੋਕਾਂ ਦਾ ਜਿਹੜਾ ਗਰੀਬਾਂ ਦਾ ਕੰਮ ਹੈ ਵਧੀਆ ਤਰੀਕੇ ਨਾਲ ਚੱਲਦਾ ਰਹੇ।